ਅਮਰੀਕੀ ਦੂਤਾਵਾਸ ਨੇ ਭਾਰਤ ਦੇ ਵਿੱਚ ਚੇਤਾਵਨੀ ਜਾਰੀ ਕਰ ਦਿੱਤੀ ਹੈ। ਇਹ ਚੇਤਾਵਨੀ ਅਮਰੀਕਾ ਤੋਂ ਆਉਣ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਲਾਗੂ ਕੀਤੀ ਗਈ ਹੈ। ਜੀ ਹਾਂ, ਭਾਰਤ ਦੇ ਵਿੱਚ ਅਮਰੀਕੀ ਦੂਤਾਵਾਸ ਨੇ ਸੰਯੁਕਤ ਰਾਜ ਅਮਰੀਕਾ ਤੋਂ ਆਉਣ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਇੱਕ ਚੇਤਾਵਨੀ ਜਾਰੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਯਾਤਰਾ ਤੋਂ ਵੱਧ ਸਮਾਂ ਭਾਰਤ ਵਿੱਚ ਹੁਣ ਨਹੀਂ ਰਹਿ ਸਕਦੇ। ਤੁਹਾਡੀ ਅਧਿਕਾਰਤ ਮਿਤੀ ਤੋਂ ਵੱਧ ਸਮੇਂ ਦੇ ਲਈ ਸੰਯੁਕਤ ਰਾਜ ਅਮਰੀਕਾ ਵਿੱਚ ਰਹਿਣ ਨੂੰ ਓਵਰਸਟੇ ਕਿਹਾ ਜਾਂਦਾ ਹੈ। ਇਹ ਇਸ ਦੇ ਨਤੀਜੇ ਵਜੋਂ ਵੀਜ਼ਾ ਰੱਦ ਹੋ ਸਕਦਾ ਹੈ, ਸੰਭਾਵਿਤ ਦੇਸ਼ ਨਿਕਾਲਾ ਅਤੇ ਭਵਿੱਖ ਦੇ ਵੀਜ਼ੇ ਦੇ ਲਈ ਅਯੋਗਤਾ ਵੀ ਹੋ ਸਕਦੀ ਹੈ। ਇੰਨਾ ਹੀ ਨਹੀਂ, ਐਕਸ ਉੱਤੇ ਇੱਕ ਪੋਸਟ ਦੇ ਵਿੱਚ ਭਾਰਤ ਵਿੱਚ ਅਮਰੀਕੀ ਦੂਤਾਵਾਸ ਨੇ ਕਿਹਾ ਹੈ ਕਿ ਤੁਹਾਡੀ ਅਧਿਕਾਰਤ ਰਿਹਾਇਸ਼ ਦੀ ਮਿਆਦ ਤੁਹਾਡੇ ਆਈ ਚੁਰਾਨਵੇਂ ਉੱਤੇ ਐਡਮਿਟ ਯੂਨਿਟਲ ਡੇਟ ਹੈ, ਨਾ ਕਿ ਤੁਹਾਡੀ ਅਮਰੀਕਾ ਵੀਜ਼ਾ ਦੀ ਮਿਆਦ ਪੁੱਗਣ ਦੀ ਮਿਤੀ ਹੈ। ਦੱਸਦੀਏ, form I ninety four U S Customs and Border Protection ਯਾਨੀ ਕਿ ਸੀ ਬੀ ਪੀ ਦੁਆਰਾ ਸੰਯੁਕਤ ਰਾਜ ਅਮਰੀਕਾ ਆਉਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਜਾਰੀ ਕੀਤਾ ਗਿਆ ਇੱਕ ਆਗਮਨ ਅਤੇ ਰਵਾਨਗੀ ਰਿਕਾਰਡ ਹੁੰਦਾ ਹੈ। ਅਮਰੀਕੀ ਨਾਗਰਿਕਾਂ, ਗ੍ਰੀਨ ਕਾਰਡ ਧਾਰਕਾਂ ਵਰਗੇ ਵਾਪਸ ਆਉਣ ਵਾਲੇ ਨਿਵੇਸ਼ੀ ਵਿਦਿਆਰਥੀਆਂ ਅਤੇ ਐਚ ਵਨ ਬੀ ਕਰਮਚਾਰੀਆਂ ਵਰਗੇ ਪ੍ਰਵਾਸੀ ਵੀਜ਼ਿਆਂ ਵਾਲੇ ਵਿਦੇਸ਼ੀਆਂ ਨੂੰ ਛੱਡ ਕੇ ਸਾਰੇ ਸੈਲਾਨੀਆਂ ਦੇ ਲਈ ਇੱਕ ਫਾਰਮ ਆਈ ਚੁਰਾਨਵੇਂ ਦੀ ਲੋੜ ਹੁੰਦੀ ਹੈ। ਉਹਨਾਂ ਕਿਹਾ ਕਿ ਯਾਤਰੀਆਂ ਨੂੰ ਦਾਖਲਾ ਪ੍ਰਕਿਰਿਆ ਦੌਰਾਨ ਪ੍ਰਵੇਸ਼ ਬੰਦਰਗਾਹ ਤੇ ਇੱਕ ਆਈ ਚੁਰਾਨਵੇਂ ਜਾਰੀ ਕੀਤਾ ਜਾਂਦਾ ਹੈ। ਜੇਕਰ ਤੁਸੀਂ ਕਿਸੇ ਜ਼ਮੀਨੀ ਸਰਹੱਦ ਰਾਹੀਂ ਜਾਂ ਚੁਣੇ ਹੋਏ ਬੰਦਰਗਾਹਾਂ ਤੋਂ ਫੈਰੀ ਰਾਹੀਂ ਯਾਤਰਾ ਕਰਦੇ ਹੋ, ਤਾਂ ਤੁਸੀਂ ਪਹਿਲਾਂ ਹੀ ਇੱਕ ਆਰਜ਼ੀ ਆਈ ਚੁਰਾਨਵੇਂ ਦੇ ਲਈ ਅਰਜ਼ੀ ਦੇ ਸਕਦੇ ਹੋ, ਜਿਸ ਦੇ ਨਾਲ ਭਾਰਤ ਵਿੱਚ ਪ੍ਰਵੇਸ਼ ਬੰਦਰਗਾਹ ਸਮਾਂ ਬਚੇਗਾ। ਇੰਨਾ ਹੀ ਨਹੀਂ, ਐਡਮਿਟ ਯੂਟਿਲ ਡੇਟ ਉਹ ਤਰੀਕ ਹੁੰਦੀ ਹੈ ਜਦੋਂ ਯਾਤਰੀਆਂ ਦੀ ਇਮੀਗ੍ਰੇਸ਼ਨ ਸਥਿਤੀ ਅਮਰੀਕਾ ਵਿੱਚ ਖਤਮ ਹੋ ਜਾਂਦੀ ਹੈ। ਐਡਮਿਟ ਯੂਟਿਲ ਡੇਟ ਦੀ ਵਰਤੋਂ ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਯਾਨੀ ਕਿ U S C I S ਜਾਂ ਫਿਰ ਹੋਰ ਸਰਕਾਰੀ ਏਜੰਸੀਆਂ ਤੋਂ ਜਨਤਕ ਲਾਭਾਂ ਦੇ ਲਈ ਕੀਤੀ ਜਾਣੀ ਚਾਹੀਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਐਡਮਿਟ ਅਨਲੇਟ ਡੇਟ ਉਹ ਤਰੀਕ ਹੁੰਦੀ ਹੈ ਜਦੋਂ ਯਾਤਰੀ ਦੀ ਇਮੀਗ੍ਰੈਂਟ ਸਟੇਟਸ ਦੀ ਮਿਆਦ ਖਤਮ ਹੋ ਜਾਂਦੀ ਹੈ। ਵਿਦਿਆਰਥੀਆਂ ਅਤੇ ਹੋਰ ਐਕਸਚੇਂਜ ਵਿਜ਼ਟਰਾਂ ਦੇ ਲਈ ਇਹ ਤਰੀਕ ਡੀ ਐਸ ਜਾਂ ਫਿਰ ਸਟੇਟਸ ਦੀ ਮਿਆਦ ਹੁੰਦੀ ਹੈ। ਹੋਰ ਵੀਜ਼ਾ ਵਰਗੀਕਰਨਾਂ ਦੇ ਲਈ ਇਹ ਇੱਕ ਔਖੀ ਸਮਾਪਤੀ ਤਾਰੀਖ ਹੋਵੇਗੀ ਤੇ ਆਪਣੀਆਂ ਦਾਖਲਾ ਸ਼ਰਤਾਂ ਦੀ ਪਾਲਣਾ ਕਰਨ ਦੇ ਲਈ ਤੁਹਾਨੂੰ ਜਾਂ ਤਾਂ ਆਪਣੇ ਦਾਖਲੇ ਦੇ ਆਖਰੀ ਦਿਨ ਤੁਹਾਡੇ ਆਈ ਚੁਰਾਨਵੇਂ ਦੇ ਦਾਖਲਾ ਮਿਤੀ ਤੱਕ ਪੂਰਬੀ ਸਮੇਂ ਯਾਨੀ ਕਿ ਏ ਟੀ ਰਾਤ ਗਿਆਰਾਂ ਵੱਜ ਕੇ ਉਣਾਹਠ ਵਜੇ ਤੱਕ ਜਾਣਾ ਪਵੇਗਾ ਜਾਂ ਫਿਰ ਫਾਰਮ ਆਈ ਚੁਰਾਨਵੇਂ ਤੇ ਸੂਚੀਬੱਧ ਆਪਣੀ ਸਥਿਤੀ ਨੂੰ ਵਧਾਉਣ, ਬਦਲਣ ਜਾਂ ਐਡਜਸਟ ਕਰਨ ਦੇ ਲਈ United States Citizenship and Immigration Services ਯਾਨੀ ਕਿ U S C I S ਕੋਲ ਅਰਜ਼ੀ ਦਾਇਰ ਕਰਨੀ ਪਵੇਗੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।